ਦੀ ਜ਼ੁਬਾਨ ਤੇ ਫਤਿਹ, ਉਹਦੀ ਮੈਦਾਨ ਤੇ ਫਤਿਹ। ਤੁਸੀਂ ਮੈਦਾਨ ਫਤਿਹ ਕਰਕੇ ਆਏ ਹੋ। ਆਓ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੀ ਮਿਹਨਤ ਦਿਨ ਰਾਤ ਔਰ ਇਹਦੇ ਨਾਲ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਜੀ ਦੀ ਸੋਚ, ਦਿੱਲੀ ਦਾ ਇੱਕ ਡਿਵੈਲਪਮੈਂਟ ਮਾਡਲ ਜਿਹਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਬਿਹਤਰ ਤਰੀਕੇ ਨਾਲ ਇੰਪਲੀਮੈਂਟ ਕਰਕੇ ਉਹ ਜਿਹੜਾ ਮਾਡਲ ਹੈ ਉਹਨੂੰ ਹੁਣ ਪੰਜਾਬ ਮਾਡਲ ਆਮ ਆਦਮੀ ਪਾਰਟੀ ਦਾ ਜਿਹੜਾ ਕਿ ਅਪਗ੍ਰੇਡਡ ਵਰਸ਼ਨ ਹੈ, ਇਹ ਸਾਡੇ ਲੀਡਰਾਂ ਦੀ ਸੋਚ, ਭਗਵੰਤ ਮਾਨ ਸਰਕਾਰ ਦਾ ਗਵਰਨੈਂਸ ਮਾਡਲ, ਡਿਸਪਲਿਨਡ, ਮਿਹਨਤੀ, ਨਿਸ਼ਕਾਮ ਵਲੰਟੀਅਰ, ਤੁਹਾਡੇ ਵਰਗੇ ਵਲੰਟੀਅਰ ਕਿਸੇ ਪਾਰਟੀ ਕੋਲ ਨਹੀਂ ਹੈ। ਇਹ ਸ਼ਬਦ ਜਿਹੜੇ ਹੈ, ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਪ੍ਰਸ਼ਾਂਤ ਕਿਸ਼ੋਰ ਹੈ ਜਿਹੜਾ ਸਟ੍ਰੈਟਜਿਸਟ ਕਹਿੰਦਾ, ਆਪ ਇਲੈਕਸ਼ਨ ਹਾਰ ਗਿਆ ਉਹ, ਬਟ ਉਹਨੇ ਬਹੁਤ ਸਾਰੇ ਲੋਕਾਂ ਨੂੰ ਇੱਥੇ ਕੈਪਟਨ ਨੂੰ 2017 ਦੇ ਵਿੱਚ, ਉਹਨੇ ਕਾਂਗਰਸ ਨੂੰ ਵੀ ਇਲੈਕਸ਼ਨਾਂ ਜਿਤਾਈਆਂ, ਉਹਨੇ ਸ਼ੁਰੂਆਤ ਮੋਦੀ ਜੀ ਤੋਂ ਕੀਤੀ, ਉਹਨੇ ਨਿਤਿਸ਼ ਤੇ ਲਾਲੂ ਨੂੰ ਇਲੈਕਸ਼ਨ ਜਿਤਾਈ, ਉਹਨੇ ਵੈਸਟ ਬੰਗਾਲ ਦੀ ਇਲੈਕਸ਼ਨ ਜਿਤਾਈ। ਇਹ ਗੱਲ ਉਹਨੇ ਕਹੀ ਸੀ 2017 ਤੋਂ ਬਾਅਦ ਵੀ ਮੈਂ ਇਹੋ ਜਿਹੇ ਵਲੰਟੀਅਰ ਪੂਰੇ ਹਿੰਦੁਸਤਾਨ 'ਚ ਕਿਤੇ ਨਹੀਂ ਦੇਖੇ ਜਿਹੋ ਜਿਹੇ ਵਲੰਟੀਅਰ ਆਮ ਆਦਮੀ ਪਾਰਟੀ ਕੋਲ ਆ। ਸੋ ਸਾਡੇ ਕੋਲੇ ਲੀਡਰਸ਼ਿਪ ਜਿਹਦੀ ਸੋਚ, ਜਿਹਦੇ ਨਾਲ ਤੁਸੀਂ ਜੁੜੇ ਹੋ, ਬਹੁਤ ਸਾਰੇ ਬੰਦੇ ਸਾਡੇ ਚੋਂ ਪੋਲਿਟਿਕਸ ਨਹੀਂ ਸੀਗੇ, ਮੈਂ ਵੀ ਨਹੀਂ ਸੀਗਾ ਉਹਦੇ ਵਿੱਚੋਂ। ਆਪਣੇ ਆਪਣੇ ਕੰਮ ਛੱਡ ਕੇ ਜਾਂ ਆਪਾਂ ਇਹਨਾਂ ਲੀਡਰਾਂ ਨੂੰ ਜਦੋਂ ਵੋਟਾਂ ਹੁੰਦੀਆਂ ਸੀ ਮੈਂ ਵੋਟ ਪਾਉਂਦਾ ਜ਼ਰੂਰ ਸੀ, ਔਰ ਮੈਂ ਇਹ ਗੱਲ ਆਪਣੇ 52 53 ਸਾਲ ਹੋ ਗਏ ਮੈਨੂੰ ਵੋਟਾਂ ਪਾਉਂਦੇ ਨੂੰ, ਮੈਂ ਇਹ ਗੱਲ ਦਾ ਮਤਲਬ ਪੂਰੇ ਯਕੀਨ ਦੇ ਨਾਲ, ਔਰ ਤੁਸੀਂ ਸਾਰੇ ਜਿਹੜੇ ਚਿੱਟੀ ਦਾੜੀਆਂ ਵਾਲੇ ਇਸ ਚੀਜ਼ ਦੇ ਗਵਾਹ ਆ, ਉਹ ਪਿਛਲੇ 50 ਸਾਲ ਦੇ ਵਿੱਚ ਜਿੰਨੀਆਂ ਲੋਕਲ ਬਾਡੀਜ਼ ਦੀਆਂ ਇਲੈਕਸ਼ਨ ਹੁੰਦੀਆਂ, ਚਾਹੇ ਉਹ ਮਿਊਨਿਸਪਲ ਕੌਂਸਲ ਹੋਵੇ, ਨਗਰ ਨਿਗਮ ਹੋਵੇ, ਸਮਿਤੀ ਹੋਵੇ, ਪੰਚਾਇਤ ਹੋਵੇ, ਜ਼ਿਲ੍ਹਾ ਪ੍ਰੀਸ਼ਦ ਹੋਵੇ, ਇਹ ਉਹਨਾਂ ਸਾਰੀਆਂ ਇਲੈਕਸ਼ਨ ਚੋਂ ਸਭ ਤੋਂ ਜ਼ਿਆਦਾ ਫੇਅਰ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਈ ਹੈ, ਇਹ ਪਹਿਲੀ ਵਾਰੀ ਹੋਈ ਹੈ।
ਇਲੈਕਸ਼ਨਾਂ ਮੈਂ ਇੱਥੇ ਲੁੱਟੀਆਂ ਜਾਂਦੀਆਂ ਦੇਖੀਆਂ। 17 ਜਦੋਂ ਕੈਪਟਨ ਜਿੱਤ ਕੇ ਆਏ ਆ, ਮਿਊਨਿਸਪਲ ਕਾਰਪੋਰੇਸ਼ਨ ਵਿੱਚੋਂ 60 ਚੋਂ 59, 59 ਜਿੱਤੇ ਸੀ ਇਹ। ਅਕਾਲੀ ਆਪਣਾ ਬੋਰੀ ਬਿਸਤਰਾ ਚੱਕ ਕੇ ਭੱਜ ਗਏ ਸੀ। ਉਸ ਤੋਂ ਪਹਿਲਾਂ, 17 ਤੋਂ ਪਹਿਲਾਂ 12 ਦੇ ਵਿੱਚ ਅਕਾਲੀਆਂ ਨੇ ਕਾਂਗਰਸ ਵਾਲੇ ਇੰਨੇ ਕੁੱਟੇ ਸੀ ਕਿ ਬਾਈਕਾਟ ਕਰਕੇ ਚਲੇ ਗਏ ਸੀ ਇਹ। ਇੱਦਾਂ ਇਲੈਕਸ਼ਨ ਹੁੰਦੀਆਂ ਸੀ। ਮੈਂ ਗਵਾਹ ਹਾਂ ਇਸ ਚੀਜ਼ ਦਾ। ਮੈਂ ਵੋਟ ਪਾਉਣ ਗਿਆ, ਮੈਂ ਡਾਕਟਰ ਸੀਗਾ, ਮੈਂ ਰਾਜਨੀਤੀ 'ਚ ਨਹੀਂ ਸੀਗਾ। ਮੈਨੂੰ ਕਹਿੰਦੇ ਤੁਹਾਡੀ ਵੋਟ ਪੈ ਗਈ। ਮੈਂ ਕਿਹਾ ਜੀ ਮੇਰੇ ਬੰਦਾ ਲੈ ਕੇ ਆਓ, ਕਿਹਨੇ ਵੋਟ ਪਾਈ ਆ। ਮੈਂ ਲੜ ਪਿਆ ਉੱਥੇ ਉਹਨਾਂ ਦੇ ਨਾਲ। ਮੈਂ ਕਿਹਾ ਤੁਸੀਂ ਮਜ਼ਾਕ ਬਣਾ ਰੱਖਿਆ, ਵੋਟ ਚਾਹੇ ਮੈਂ ਜਿਹਨੂੰ ਮਰਜ਼ੀ ਪਾਵਾਂ, ਵੋਟ ਕਿਹਨੂੰ ਪਾਵਾਂ ਮੈਂ? ਇੱਕ ਨੇ 12 ਚ ਇਲੈਕਸ਼ਨ ਲੁੱਟੀ ਸੀ, ਦੂਜੇ ਨੇ 17 ਵਿੱਚ ਲੁੱਟੀ ਸੀ। ਲੋਕਾਂ ਕੋਲ ਕੀ ਚੁਆਇਸ ਸੀ ਜੀ? ਮਤਲਬ ਜਿਹੜੀ ਪਾਰਟੀ ਰਾਜ ਕਰਦੀ ਸੀ ਉਹ ਗੁੰਡਾਗਰਦੀ ਕਰਦੀ ਸੀ, ਜਿਹੜੀ ਦੂਜੀ ਪਾਰਟੀ ਸੀ ਉਹ ਚੰਗੇ ਲੱਗਣ ਲੱਗ ਜਾਂਦੇ ਸੀ। ਉਹਨੂੰ ਕਹਿੰਦੇ ਆ ਲੈਸਰ ਈਵਲ। ਇਹ ਪਹਿਲੀ ਵਾਰੀ ਹੈ ਕਿ ਲੋਕਾਂ ਨੂੰ ਇੱਕ ਇਹੋ ਜਿਹੀ ਪਾਰਟੀ ਮਿਲੀ ਹੈ ਜਿਹੜੀ ਲੋਕਾਂ ਬਾਰੇ ਸੋਚਦੀ ਆ। ਤੁਸੀਂ ਇਲੈਕਸ਼ਨ ਜਿੱਤੀ ਹੈ, ਇਹ ਵਾਲੀ ਵੀ, ਇਸ ਤੋਂ ਪਹਿਲਾਂ ਪੰਚਾਇਤਾਂ ਦੇ ਵਿੱਚ ਵੀ, ਉਸ ਤੋਂ ਪਹਿਲਾਂ ਮਿਊਨਿਸਪਲ ਕਾਰਪੋਰੇਸ਼ਨ ਦੀ ਵੀ, ਅਸੈਂਬਲੀ ਦੇ ਵਿੱਚ ਨਵਾਂ ਰਿਕਾਰਡ ਸੈੱਟ ਕੀਤਾ। ਹੁਣ ਤੁਸੀਂ ਆਪਣੇ ਰਿਕਾਰਡ, ਤੁਹਾਡਾ ਕੰਪੀਟੀਸ਼ਨ ਕਿਸੇ ਨਾਲ ਨਹੀਂ ਹੈ ਪੰਜਾਬ 'ਚ, you are the best. ਆਪਣਾ ਰਿਕਾਰਡ ਤੋੜਨਾ, ਆਪਣਾ ਬਿਹਤਰ ਵਰਸ਼ਨ ਬਣਨਾ। ਇਹ ਮੇਰਾ ਜਦੋਂ ਮੈਂ ਸਕੂਲ 'ਚ ਪੜ੍ਹਦਾ ਹੁੰਦਾ ਸੀ, ਜਦੋਂ ਪਿੰਡ ਵਿੱਚ ਸੀ, ਜਦੋਂ ਮੈਂ ਬੋਰੀ 'ਤੇ ਬੈਠ ਕੇ ਪੜ੍ਹਦਾ ਹੁੰਦਾ ਸੀ, ਮੈਂ ਕਦੇ ਵੀ ਜਿਹੜੇ ਮੇਰੇ ਨਾਲ ਦੂਜੇ ਬੱਚੇ ਸੀ, ਜੇ ਕਦੇ ਕੋਈ ਹੋਰ ਵੀ ਫਸਟ ਆ ਜਾਂਦਾ ਸੀ, ਮੈਂ ਵੀ ਆਉਂਦਾ ਸੀ, ਕਈ ਵਾਰੀ ਦੂਜੇ ਵੀ ਆ ਜਾਂਦੇ ਸੀ, ਮੈਂ ਉਹਨਾਂ ਨਾਲ ਕੰਪੀਟ ਨਹੀਂ ਕਰਦਾ ਸੀ। ਮੈਨੂੰ ਇਹ ਸੀਗਾ ਕਿ ਜੇ ਇਸ ਵਾਰੀ ਮੈਂ ਜਿੰਨੇ ਨੰਬਰ ਲਏ, ਇਸ ਵਾਰੀ ਇਸ ਤੋਂ ਵੱਧ ਲੈਣੇ ਆ, ਮੈਂ ਵੱਧ ਮਿਹਨਤ ਕਰਨੀ ਆ, ਆਪਣੇ ਆਪ ਨੂੰ ਇੰਪਰੂਵ ਕਰਨਾ ਹੈ। ਔਰ ਜਿਹੜੀ ਇਲੈਕਸ਼ਨ ਤੁਸੀਂ ਜਿੱਤੀ ਹੈ ਨਾ ਜੀ, ਇਹ ਲੁੱਟਦੇ ਹੁੰਦੇ ਸੀ। ਮੈਂ ਉਹਨੂੰ ਕਿਹਾ ਵੀ ਜੇ ਰੇਸ ਜਿੱਤਣੀ ਹੈ ਨਾ, ਮਜ਼ਾ ਤਾਂ ਆਇਆ। ਉਹਨੂੰ ਕਿਹਾ ਭੱਜ ਤੂੰ ਮੇਰੇ ਤੋਂ ਇੱਕ ਇੱਕ ਕਦਮ ਪਹਿਲਾਂ ਭੱਜ, ਮੈਂ ਤੇਰੇ ਤੋਂ ਪਿੱਛੋਂ ਭੱਜੂਗਾ ਪਰ ਤੇਰੇ ਤੋਂ ਪਹਿਲਾਂ ਪਹੁੰਚੂਗਾ। ਤੁਸੀਂ ਇਹਨਾਂ ਨੂੰ ਵਾਹਣ ਦੇ ਵਿੱਚ ਭਜਾ ਕੇ, ਜਿਹੜਾ ਸਮਝਦਾਰ ਬੰਦਾ ਹੈ ਨਾ ਜੀ, ਉਹ ਇਹਨਾਂ ਨੂੰ ਖੇਤਾਂ 'ਚ ਭਜਾਣਾ ਹੈ, ਧਿਆਨ ਰੱਖਣਾ ਹੈ। ਤੁਸੀਂ ਆਪ ਬੰਨੇ ਤੇ ਭੱਜਣਾ, ਇਹਨਾਂ ਨੂੰ ਵਾਹਣ 'ਚ ਭਜਾਣਾ, ਇਹਨਾਂ ਨੂੰ ਉੱਥੇ ਹਰਾਉਣਾ ਇਹਨਾਂ ਨੂੰ। ਮਤਲਬ ਮੈਂ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ। ਅੱਜ ਖੁਸ਼ੀ ਦੇ ਪਲ ਹੈ, ਅੱਜ ਨਹੀਂ ਮੈਂ ਜ਼ਿਆਦਾ ਤੁਹਾਡੇ ਤੇ ਬਰਡਨ ਪਾਉਂਦਾ। ਤੁਸੀਂ ਇੱਕ ਗੱਲ ਦੇਖੋ, ਸ਼ੰਭੂ ਦੇ ਵਿੱਚ ਕਾਂਗਰਸ ਕਿੰਨੀ ਜਿੱਤੀ? 8। ਅਕਾਲੀ ਦਲ ਕਿੰਨਾ ਜਿੱਤਿਆ? 0। ਰਾਜਪੁਰੇ 'ਚ ਕਾਂਗਰਸ ਕਿੰਨੀ ਜਿੱਤੀ? 8। ਅਕਾਲੀ ਦਲ 0। ਪਟਿਆਲਾ ਦਿਹਾਤੀ 'ਚ ਅਕਾਲੀ ਦਲ ਕਿੰਨੇ ਜਿੱਤੇ? 5। ਤੇ ਕਾਂਗਰਸ 0। ਪਾਤੜਾਂ ਦੇ ਵਿੱਚ ਅਕਾਲੀ ਦਲ ਕਿੰਨੇ ਜਿੱਤੇ? 7। ਅਕਾਲੀ ਦਲ, ਸੌਰੀ, ਕਾਂਗਰਸ 0। ਇਹਦਾ ਮਤਲਬ ਕੀ ਹੋਇਆ? ਇਹ ਲੋਕਾਂ ਨੂੰ ਬੇਵਕੂਫ ਸਮਝਦੇ ਆ। ਇਹ ਉੱਪਰੋਂ ਧਰਨੇ ਦਿੰਦੇ ਆ ਅਕਾਲੀਆਂ ਦੇ ਖਿਲਾਫ, ਇੱਕ ਦੂਜੇ ਦੇ ਖਿਲਾਫ। ਇਹ ਬਿਲਕੁਲ this was Aam Aadmi and Aam Aadmi Party on one side, Akali, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਹੈ, ਬਾਕੀ ਵੀ ਦੱਸੂਗਾ ਤੁਹਾਨੂੰ ਹੌਲੀ ਹੌਲੀ ਸਾਰਾ ਕੁਝ। ਅਕਾਲੀ, ਕਾਂਗਰਸ, ਬੀਜੇਪੀ, ਇਹ ਸਾਰੇ ਇੱਕ ਪਾਸੇ ਜੀ। ਤੁਸੀਂ ਤਿੰਨੋਂ ਹੀ ਫੜ ਕੇ ਤਿੰਨਾਂ ਨੂੰ ਪਟਕਣੀ ਦਿੱਤੀ ਆ ਸਾਰਿਆਂ ਨੂੰ। ਇਹ ਛੋਟੀ ਗੱਲ ਨਹੀਂ ਹੈ ਜੀ। ਇਹ ਵੀ ਸੜਕਾਂ ਬਣਾਉਂਦੇ ਸੀ ਜੀ। ਇਹ ਸੜਕਾਂ ਬਣਾ ਕੇ ਅਜੇ ਘਰੇ ਨਹੀਂ ਪਹੁੰਚਦੇ ਸੀ, ਪਿੱਛੋਂ ਸੜਕ ਟੁੱਟਣੀ ਸ਼ੁਰੂ ਹੋ ਜਾਂਦੀ ਸੀ। ਤੁਹਾਨੂੰ ਯਾਦ ਹੋਣਾ, ਤ੍ਰਿਪੜੀ ਵਾਲੀ ਸੜਕ ਤੇ ਮੈਂ ਜਾ ਕੇ ਝਾੜੂ ਲਾ ਕੇ ਮਿੱਟੀ ਇਕੱਠੀ ਕਰਕੇ ਦਿਖਾਇਆ ਸੀਗਾ। ਇਲੈਕਸ਼ਨ ਉਧਰੋਂ ਵੋਟਾਂ ਪੈ ਰਹੀਆਂ ਸੀ, ਉਧਰੋਂ ਸੜਕਾਂ ਬਣ ਰਹੀਆਂ ਸੀ 10 ਦਿਨ ਪਹਿਲਾਂ ਜੀ। ਹੁਣ ਜਿਹੜੀ ਸੜਕ ਬਣਦੀ ਆ, ਉਹ 5 ਸਾਲ ਦੀ ਗਾਰੰਟੀ ਵਾਲੀ ਬਣਦੀ ਆ ਜੀ। ਕੱਲੇ ਕੱਲੇ ਪਿੰਡ ਦੇ ਵਿੱਚ ਲੋਕ ਕਹਿੰਦੇ ਆ ਤੁਹਾਡੇ ਜੀ, ਆ ਬੈਠੇ ਆ ਬੰਦੇ ਸਾਡੇ ਸੋਹਣੇ ਵਾਲੇ, ਇਹ ਸੜਕ 40 ਸਾਲ ਤੋਂ ਨਹੀਂ ਬਣੀ ਸੀ ਜੀ। ਇਹ ਮਾਡਲ ਟਾਊਨ ਡਰੇਨ 100 ਸਾਲ ਪੁਰਾਣੀ ਪ੍ਰੋਬਲਮ ਜੀ। ਹੁਣ ਅਸੀਂ ਕੰਮ ਇਹੋ ਜਿਹੇ ਕਰਨੇ ਆ ਜੀ, ਪਟਿਆਲੇ ਦੇ ਵਿੱਚ 500 ਸਾਲ ਤੋਂ ਰਜਵਾੜਾ ਸ਼ਾਹੀ ਕਹੀ ਜਾਂਦੀ ਹੈ ਕਿ ਪਟਿਆਲੇ ਨੂੰ ਪਾਣੀ ਦੀ ਮਾਰ ਹੈ। ਜਿਹੜਾ ਪਟਿਆਲੇ ਨੂੰ ਅਸੀਂ ਇਹਨਾਂ ਨੂੰ ਰਾਜਸ਼ਾਹੀ ਨੂੰ ਪਾਸੇ ਕਰ ਦਿਓ, ਪਟਿਆਲੇ ਨੂੰ ਪਾਣੀ ਦੀ ਮਾਰ ਨਹੀਂ ਪੈਣ ਦੇਣੀ ਆਪਾਂ। ਬੜੀ ਨਦੀ ਦਾ ਇਹੋ ਜਿਹਾ ਕੰਮ ਕਰਾਂਗੇ, ਇਹੋ ਜਿਹੇ ਕੰਮ ਕਰਨੇ ਆ ਆਪਾਂ। ਸੜਕਾਂ 5 ਸਾਲ ਦੀ ਗਾਰੰਟੀ ਵਾਲੀਆਂ ਬਣਨਗੀਆਂ, ਗਰੀਬਾਂ ਦੇ ਘਰ ਬਣਾਉਣੇ ਆ, ਸਕੂਲ ਏ ਕਲਾਸ ਬਣਾਉਣੇ ਆ, ਲਾਸਟ ਮਾਈਲ ਕਨੈਕਟੀਵਿਟੀ ਕਿ ਮੇਨ ਰੋਡ ਤੋਂ ਪਿੰਡ ਤੁਹਾਡਾ 2-3 ਕਿਲੋਮੀਟਰ ਅੱਗੇ ਆ, ਗੱਡੀਆਂ ਖੜੀਆਂ ਪਹੁੰਚ ਗਈਆਂ ਜੀ, ਪਹਿਲਾਂ ਗੱਡੀਆਂ ਆਈਆਂ ਖੜੀਆਂ ਜੀ। ਕੱਲੇ ਕੱਲੇ ਪਿੰਡ ਦੇ ਵਿੱਚ ਦਵਾਈ ਪਹੁੰਚ ਰਹੀ ਹੈ ਜੀ, ਹਰ ਮਹੱਲੇ 'ਚ ਦਵਾਈ ਪਹੁੰਚ ਰਹੀ ਹੈ, ਹਸਪਤਾਲਾਂ 'ਚ ਇਲਾਜ ਹੋ ਰਿਹਾ ਹੈ, ਵੱਡੇ ਤੋਂ ਵੱਡਾ ਆਪਰੇਸ਼ਨ ਹੋ ਰਿਹਾ, ਲਿਵਰ ਟ੍ਰਾਂਸਪਲਾਂਟ ਸ਼ੁਰੂ ਕਰਾਤਾ, ਗੁਰਦਿਆਂ ਦੇ ਬਦਲਣੇ ਸ਼ੁਰੂ ਕਰਾ ਦੇਣੇ ਜੀ ਲੋਕਾਂ ਦੇ ਫ੍ਰੀ ਦੇ ਵਿੱਚ। ਲੋਕਾਂ ਨੂੰ ਦਿੱਕਤ ਆਉਂਦੀ ਹੈ ਕਿ ਤੁਹਾਡਾ ਬੱਚਾ ਬਿਮਾਰ ਹੋ ਗਿਆ, ਪਿਓ ਬਿਮਾਰ ਹੋ ਗਿਆ, ਤੁਸੀਂ ਸਕੂਟਰ ਤੇ ਕਿਸੇ ਨੂੰ ਕਹਿ ਕੇ ਗੱਡੀ ਤੇ ਪਾ ਕੇ ਲੈ ਜਾਓਗੇ, ਹਸਪਤਾਲ ਲੈ ਜਾਓਗੇ। ਅੱਗੇ ਅੱਗੇ ਭਗਵੰਤ ਮਾਨ ਨੇ ਸਾਰਾ ਬੰਦੋਬਸਤ ਕੀਤਾ ਹੋਇਆ, ਇਲਾਜ ਫ੍ਰੀ ਹੋ ਜਾਏਗਾ। ਡੰਗਰ ਨੂੰ ਕਿੱਥੇ ਲੈ ਕੇ ਜਾਓਗੇ ਜੀ? ਜਿੱਦਾਂ ਬੰਦਿਆਂ ਵਾਸਤੇ ਐਂਬੂਲੈਂਸ ਆਉਂਦੀ ਹੈ, ਸਾਰੇ ਪਿੰਡਾਂ 'ਚ ਐਂਬੂਲੈਂਸ ਜਾਏਗੀ ਜੀ ਡੰਗਰਾਂ ਦੇ ਇਲਾਜ ਕਰਨ ਲਈ। ਇਸ ਤਰ੍ਹਾਂ ਦੇ ਸਾਰੇ ਆਪਾਂ ਜਿਹੜੇ ਕੰਮ ਹੈ, ਮੈਂ ਉਹਦੀ ਡਿਟੇਲ 'ਚ ਨਹੀਂ ਜਾਂਦਾ, ਬਟ ਇਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਤੋਂ ਸ਼ੁਰੂ ਕਰਕੇ ਇਹ ਜਿਹੜਾ ਇੱਕ ਮਹੀਨਾ, ਸਵਾ ਮਹੀਨਾ, ਡੇਢ ਮਹੀਨਾ ਹੁੰਦਾ, ਇਹ ਪੰਜਾਬ ਦੇ ਵਿੱਚ ਸਾਡੇ, ਮੈਂ ਪਿੰਡ ਦਾ ਰਹਿਣ ਵਾਲਾ ਹਾਂ। ਜਦੋਂ ਇਹ ਮਹੀਨੇ ਆਉਂਦੇ ਸੀ ਨਾ, ਮੇਰੇ ਮਾਂ ਪਿਓ ਰਾਤ ਨੂੰ ਰੋਟੀ ਨਹੀਂ ਖਾਂਦੇ ਸੀ ਔਰ ਜ਼ਮੀਨ ਤੇ ਸੌਂਦੇ ਸੀ। 7 ਸਾਲ ਦੇ ਬਾਬਾ ਜੀ, ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ 9 ਸਾਲ ਦੇ ਨੀਹਾਂ ਚਿਣਾਏ ਗਏ ਸੀ। ਪਿੰਡਾਂ 'ਚ ਪਾਠ ਹੁੰਦੇ ਸੀ ਔਰ ਜਿਹੜੇ ਬੰਦੇ ਸ਼ਰਾਬੀ ਕਬਾਬੀ ਹੁੰਦੇ ਸੀ, ਸਭ ਛੱਡ ਦਿੰਦੇ ਸੀ। ਮੈਨੂੰ ਯਾਦ ਆ, ਮੇਰੇ ਪਿੰਡ 'ਚ ਮੰਜੇ ਤੇ ਨਹੀਂ ਸੌਂਦਾ ਸੀ ਕੋਈ ਵੀ। ਗੁਜਰੀ ਮਾਤਾ ਨੂੰ ਯਾਦ ਕਰਦੇ ਸੀ ਕਿ ਉਹ ਦਾਦੀ ਬੱਚਿਆਂ ਨੂੰ ਸੀਨੇ ਨਾਲ ਲਾ ਕੇ ਬੈਠੀ ਹੋਈ ਸੀ। ਆਪਾਂ ਵੀ ਇਹ ਬਹੁਤ ਜ਼ਰੂਰੀ ਹੁੰਦਾ ਜੀ, ਜਦੋਂ ਤੁਸੀਂ ਜਿੱਤ ਜਾਓ, humble in victory, gracious in defeat. ਜਦੋਂ ਆਪਾਂ 2017 'ਚ ਸਾਡੀ ਸਰਕਾਰ ਨਹੀਂ ਬਣੀ ਸੀ, ਸਭ ਤੋਂ ਪਹਿਲਾਂ ਟੀਵੀ ਚੈਨਲ ਤੇ ਮੈਂ ਗਿਆ ਸੀ। ਮੈਂ ਕਿਹਾ ਜੀ ਲੋਕਾਂ ਦਾ ਫਤਵਾ ਹੈ, ਸਾਡੇ 'ਚ ਕਮੀ ਰਹੀ ਹੋਣੀ ਆ। ਹੁਣ ਵੀ ਮੈਨੂੰ ਇਹ ਗੱਲ 'ਚ ਕਹਿਣ ਦੀ ਕੋਈ ਝਿਜਕ ਹੈ, ਸਾਡੇ ਵਲੰਟੀਅਰ ਤੁਸੀਂ ਸੋਨਾ ਹੋ, ਹੀਰੇ ਮੋਤੀ ਹੋ। ਜੇ 10 ਚੋਂ ਸਾਡੀਆਂ 15 ਚੋਂ 15 ਨਹੀਂ ਆਈਆਂ ਜਾਂ 14 ਨਹੀਂ ਆਈਆਂ, ਉਹਦੇ 'ਚ ਮੇਰੀ ਲੀਡਰਸ਼ਿਪ 'ਚ ਕੋਈ ਕਿਤੇ ਨਾ ਕਿਤੇ ਕਮੀ ਆ, ਤੁਹਾਡੇ ਵੱਲੋਂ ਕੋਈ ਕਮੀ ਨਹੀਂ ਹੈ। ਉਹ ਕਮੀ ਮੈਂ ਪੂਰੀ ਕਰਾਂਗਾ। ਤੇ ਆਪਾਂ ਸਾਰਿਆਂ ਨੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਨਤਮਸਤਕ ਹੋਣਾ, ਰੱਬ ਦਾ ਸ਼ੁਕਰਾਨਾ ਕਰਨਾ। ਮਨ ਨੀਵਾਂ ਮੱਤ ਉੱਚੀ, ਇਹ ਸਾਡੇ ਗੁਰੂਆਂ ਨੇ ਕਿਹਾ। ਆਪਣੇ ਮਨ ਨੂੰ ਨੀਵਾਂ ਰੱਖਣਾ, ਕਿਸੇ ਨੂੰ ਔਖਾ ਸ਼ਬਦ ਨਹੀਂ ਬੋਲਣਾ। ਕੋਈ ਆਪਣੇ ਬੰਦੇ ਜਿਹੜੇ ਇਲੈਕਸ਼ਨ ਦੇ ਵਿੱਚ ਕਾਮਯਾਬ ਨਹੀਂ ਹੋਏ ਆ, ਮੈਂ ਉਹਨਾਂ ਨੂੰ ਕਹਿੰਦਾ ਤੁਸੀਂ ਵਿਨਰ ਹੋ। ਜਿਹੜੇ ਹਾਲਾਤ ਸੀਗੇ, ਇਹ ਪਹਿਲੀ ਵਾਰੀ ਹੈ ਜੀ ਰੂਲਿੰਗ ਪਾਰਟੀ ਦੂਜਿਆਂ ਨੂੰ ਗੁੰਡਾਗਰਦੀ ਕਰਕੇ ਕੁੱਟ ਕੇ ਇਲੈਕਸ਼ਨਾਂ ਜਿੱਤਦੀ ਸੀ। ਇਸ ਵਾਰੀ ਜਿਹੜੀ ਰੂਲਿੰਗ ਪਾਰਟੀ ਆ, ਉਹਦੇ ਬੰਦੇ ਤੇ ਗੋਲੀ ਚੱਲੀ ਆ ਜੀ, ਗੁੰਡਿਆਂ ਨੇ ਗੋਲੀ ਚਲਾਈ ਆ। ਇਹ ਗੁੰਡਿਆਂ ਦਾ ਹਿਸਾਬ ਕਿਤਾਬ ਵੀ ਕਰਾਂਗੇ ਅਸੀਂ। ਅਸੀਂ ਗੁੰਡਾਗਰਦੀ ਕਰਦੇ ਵੀ ਨਹੀਂ, ਲੇਕਿਨ ਅਸੀਂ ਬਰਦਾਸ਼ਤ ਵੀ ਨਹੀਂ ਕਰਾਂਗੇ। ਇਹਨਾਂ ਦੇ ਨਾਲ ਵੀ ਆਪਾਂ ਨਜਿੱਠਾਂਗੇ, ਸਖਤੀ ਨਾਲ ਨਜਿੱਠਾਂਗੇ। ਮੇਰਾ ਟਰੈਕ ਰਿਕਾਰਡ ਹੈ, ਤੁਸੀਂ ਜਾਣਦੇ ਹੋ। ਜਿਹੜਾ ਬੰਦਾ ਗੋਲੀ ਚਲਾਊਗਾ, ਉਹਨੂੰ ਉਹਦੀ ਸਜ਼ਾ ਮਿਲੇਗੀ। ਜਿਹੜਾ ਜੋ ਜੁਰਮ ਕਰੇਗਾ, ਉਹਨੂੰ ਉਹਦੀ ਸਜ਼ਾ ਮਿਲੇਗੀ, ਉਹਨੂੰ ਜਿੱਡਾ ਵੱਡਾ ਮਰਜ਼ੀ ਹੋਵੇ। ਇੱਕ ਬੰਦੇ ਹੈਗੇ ਜਿਹੜੇ ਪੰਜਾਬ 'ਚ ਗੋਲੀਆਂ ਚਲਾ ਰਹੇ ਆ, ਜਾਣਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਅਗਾਹ ਕਰਨਾ ਚਾਹੁੰਦਾ, ਬੀਜੇਪੀ ਨੇ ਜੋ ਹਰਿਆਣੇ 'ਚ ਕੀਤਾ, ਜੋ ਮਹਾਰਾਸ਼ਟਰ 'ਚ ਕੀਤਾ, ਜੋ ਇਹਨਾਂ ਨੇ ਬੰਗਾਲ 'ਚ ਕਰ ਰਹੇ ਆ, ਇਹ ਨਾ ਸੋਚੋ ਕਿ ਤੁਹਾਡੇ ਨਹੀਂ ਕਰਨਗੇ। ਇਹ ਪੂਰਾ ਪੰਜਾਬ ਦੀ ਸ਼ਾਂਤੀ ਨੂੰ, ਪੰਜਾਬ ਦੀ ਤਰੱਕੀ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕਰਨਗੇ। ਤੁਹਾਡਾ ਰੋਲ ਬਹੁਤ ਅਹਿਮ ਹੈ, ਕਿਉਂਕਿ ਇਹ ਜਿਹੜੀ ਲੜਾਈ ਹੈ, ਇਹ ਹਰ ਬੂਥ ਤੇ, ਹਰ ਗਲੀ ਤੇ ਲੜੀ ਜਾਣੀ ਹੈ। SIR ਇੱਥੇ ਵੀ ਹੋਣਾ ਹੈ। ਤੁਸੀਂ ਦੇਖਣਾ ਕਿ ਜਿਹੜੇ ਸਾਡੇ ਕਿਸੇ ਵੀ ਆਪਣੇ ਅਸੀਂ ਜੈਨੂਅਨ ਵਲੰਟੀਅਰ ਦੀ ਅਸੀਂ ਕਿਸੇ ਵੀ ਜਿਹੜਾ ਕੋਈ ਬੰਦਾ ਜਿਹੜਾ ਚਾਹੇ ਸਾਡਾ ਵਿਰੋਧੀ ਹੋਵੇ, ਲੇਕਿਨ ਅਸੀਂ ਆਪਣੇ ਪੰਜਾਬ ਦੇ ਕਿਸੇ ਬੰਦੇ ਦੀ ਵੋਟ ਨਹੀਂ ਕੱਟਣ ਦੇਣੀ ਆਪਾਂ। ਅਸੀਂ ਆਪਣਾ ਕੰਮ ਵੀ ਕਰਨਾ ਹੈ।
ਲੋਕਾਂ ਨੂੰ ਸੇਵਾਵਾਂ ਵੀ ਦੇਣੀਆਂ। BJP ਦੀ ਤਿਕੜਮਬਾਜ਼ੀ, ਇਹਨਾਂ ਦਾ ਨਾਪਾਕ ਗੱਠਜੋੜ ਆ, ਜਿਹਦੀ ਮੈਂ ਤੁਹਾਨੂੰ ਐਗਜ਼ਾਮਪਲ ਦੇ ਚੁੱਕਿਆ ਵੀ ਇਹ ਕੰਪਰੋਮਾਈਜ਼ ਕਰਨਗੇ, ਉਦੋਂ ਵੀ ਕਰਨਗੇ ਵੀ ਇੰਨੀਆਂ ਸੀਟਾਂ ਤੁਸੀਂ ਜਿੱਤ ਲਓ, ਇੰਨੀਆਂ ਜਿੱਤ ਲਓ। BJP ਦੀ ਕੋਸ਼ਿਸ਼ ਹੋਏਗੀ ਕਿ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਕਿਸੇ ਪਾਰਟੀ ਦੀ ਮੈਜੋਰਟੀ ਨਾ ਆਵੇ। ਖਰੀਦੋ ਫਰੋਖਤ ਦੇ ਮਾਹਰ ਹੈ, ਪੈਸੇ ਅੰਨ੍ਹੇਵਾਹ ਵਰਤਣਗੇ ਇਹ। ਆਪਣੇ ਬੰਦਿਆਂ ਨੂੰ ਐਜੂਕੇਟ ਕਰਨਾ, ਗਰੀਬਾਂ ਦਾ ਨਰੇਗਾ ਸੀਗਾ, ਉਹ ਖਤਮ ਕਰਤਾ ਇਹਨਾਂ ਨੇ। ਹੋਰ ਬਹੁਤ ਸਾਰੇ ਇੰਸ਼ੋਰੈਂਸ ਦੇ ਵਿੱਚ ਜਿਹੜੀ 100% ਕਰਤੀ ਹੈ, ਜੋ ਤੁਹਾਡਾ ਏਅਰਲਾਈਨ 'ਚ ਹੋ ਰਿਹਾ ਹੈ, ਬਹੁਤ ਕੁਝ ਹੋਣਾ ਹੈ। ਮੈਂ ਫਿਰ ਕਿਸੇ ਵੇਲੇ ਤੁਹਾਡੇ ਨਾਲ ਗੱਲਾਂ ਕਰਾਂਗਾ, ਸਾਰੇ ਵਿਚਾਰ ਕਰਾਂਗੇ ਆਪਾਂ ਇਹਦੇ ਬਾਰੇ। ਜਿਹੜੇ ਹੈਗੇ ਆ ਉਹ ਰਾਜਨੀਤਿਕ ਸਤਸੰਗ ਵੀ ਕਰਿਆ ਕਰਾਂਗੇ। ਅੱਜ ਖੁਸ਼ੀ ਦਾ ਮੌਕਾ, ਮਿਠਾਈ ਵੰਡ ਕੇ ਆਪਣੇ ਪਰਿਵਾਰਾਂ, ਮਿੱਤਰਾਂ, ਦੋਸਤਾਂ ਦੇ ਵਿੱਚ ਵਧਾਈਆਂ ਦਿਓ, ਵਧਾਈਆਂ ਲਓ, ਗੁਰੂ ਦਾ ਸ਼ੁਕਰਾਨਾ ਕਰੋ, ਲੋਕਾਂ ਦਾ ਧੰਨਵਾਦ ਕਰੋ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜੇ ਬੰਦੇ, ਚਾਹੇ ਤੁਸੀਂ ਇਲੈਕਸ਼ਨ ਜਿੱਤੇ ਹੋ, ਚਾਹੇ ਤੁਸੀਂ ਹਾਰੇ ਹੋ, ਤੁਸੀਂ ਪਿੰਡ ਵਿੱਚ ਜਾ ਕੇ ਹੱਥ ਜੋੜ ਕੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਕਿ ਤੁਸੀਂ ਸਾਨੂੰ ਬਹੁਤ ਵੱਡਾ ਮਾਣ ਦਿੱਤਾ ਔਰ ਅਸੀਂ ਕਮਿਟਮੈਂਟ ਕਰਦੇ ਹਾਂ ਤੁਹਾਡੇ ਨਾਲ। ਆ ਜਿਹੜਾ ਬੀਬੀਆਂ ਵਾਲਾ ਵਾਅਦਾ, ਇਹ ਵੀ ਪੂਰਾ ਕਰ ਰਹੇ ਹਾਂ। ਬਜਟ ਦੇ ਵਿੱਚ 10 ਲੱਖ ਦਾ ਬੀਮਾ ਆ ਰਿਹਾ। ਬਹੁਤ ਸਾਰੀਆਂ ਸੇਵਾਵਾਂ ਤੁਹਾਨੂੰ ਹੋਰ ਤੁਹਾਡੇ ਪਿੰਡਾਂ 'ਚ ਮਿਲਣਗੀਆਂ। ਵੀ ਅਸੀਂ ਕੰਮ ਕਰਦਾ, ਅਸੀਂ ਤੁਹਾਡੀ ਸੇਵਾ ਕਰੀ ਚੱਲਾਂਗੇ। ਜਿਨ੍ਹਾਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅਸੀਂ ਕੰਮ ਕਰਦੇ ਹਾਂ। ਮੈਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਚੇਂਜ ਆ ਰਹੀ ਹੈ ਜਿੰਨੀ ਇਸ ਵਾਰੀ ਹੈ। ਤੇ ਆਪਣਾ ਕੰਮ ਇਹ ਹੈ ਕਿ ਪਿਛਲੀ ਵਾਰੀ ਆਪਾਂ 53 53,000 ਦੇ ਮਾਰਜਨ ਨਾਲ ਜਿੱਤੇ ਸੀਗੇ, ਇਸ ਵਾਰੀ ਉਹਨੂੰ 60 ਕਰ ਦਿਓ, 65 ਕਰ ਦਿਓ, ਤੁਹਾਡੀ ਹਿੰਮਤ ਹੈ। ਜਿਹੜੇ ਸਾਹਮਣੇ ਬੰਦੇ ਸੀ, ਉਹਨਾਂ ਸਾਰਿਆਂ ਦੀ ਜ਼ਮਾਨਤ ਜ਼ਬਤ ਹੋਈ ਸੀ, ਇਸ ਵਾਰੀ ਵੀ ਸਾਰਿਆਂ ਦੀ ਜ਼ਮਾਨਤ ਜ਼ਬਤ ਕਰਾਣੀ ਆ। ਤੁਹਾਡਾ ਰਿਕਾਰਡ ਪਹਿਲਾਂ ਹੀ ਬਹੁਤ ਹਾਈ ਸੈੱਟ ਕੀਤਾ ਹੋਇਆ। ਸੋ ਇਹਨਾਂ ਸ਼ਬਦਾਂ ਨਾਲ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ ਔਰ ਚੰਗਾ ਸੋਚੋ ਔਰ ਅੱਗੇ ਵਧੋਗੇ ਬਹੁਤ ਜ਼ਿਆਦਾ। ਜਿਹੜਾ ਹੈਗਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਪਾਰਟੀ ਦੀ ਜਿਵੇਂ ਗਰੋਥ ਹੋਏਗੀ, ਉਹਦੇ ਵਿੱਚ ਲੋਕਾਂ ਨੂੰ ਪੋਜੀਸ਼ਨਸ ਦਿਆਂਗੇ। ਹੋਰ ਵੀ ਬਹੁਤ ਸਾਰੀਆਂ ਸਰਕਾਰ ਕੋਲੇ ਪੋਜੀਸ਼ਨਸ ਹੁੰਦੀਆਂ ਹੈਗੀਆਂ, ਉਹ ਵੀ ਕਰਾਂਗੇ, ਲੋਕਾਂ ਦੇ ਕੰਮ ਕਰਾਂਗੇ। ਸਾਰੇ ਬੰਦਿਆਂ ਨੂੰ, ਜਿਹੜੇ ਬੰਦੇ ਪਾਰਟੀ ਦੇ ਨਾਲ ਜੁੜੇ ਹੋਏ ਆ। ਆਖਰੀ ਗੱਲ ਹੈ, ਇਹ ਜਿਹੜੀ ਰੇਸ ਹੁੰਦੀ ਆ ਨਾ ਜੀ ਪੋਲਿਟਿਕਸ ਦੀ, ਇਹ 100 ਮੀਟਰ ਦੀ ਰੇਸ ਨਹੀਂ ਹੁੰਦੀ, ਇਹ 500 ਮੀਟਰ ਦੀ ਰੇਸ ਵੀ ਨਹੀਂ ਹੁੰਦੀ, ਇਹ ਮੈਰਾਥਨ ਹੁੰਦੀ ਆ, ਮੈਰਾਥਨ। ਕਿਸੇ ਨੂੰ ਬਹੁਤ ਸਾਰੀਆਂ ਐਗਜ਼ਾਮਪਲ ਅੱਜ ਨਹੀਂ ਦੇਵਾਂਗਾ। ਕਿਸੇ ਬੰਦੇ ਨੂੰ ਮਾਣ ਸਤਿਕਾਰ 2 ਮਹੀਨੇ ਬਾਅਦ ਮਿਲ ਜਾਂਦਾ, ਕਿਸੇ ਨੂੰ 2 ਸਾਲ ਲੱਗ ਜਾਂਦੇ ਤੇ ਕਿਸੇ ਨੂੰ 20 ਸਾਲ ਵੀ ਲੱਗ ਜਾਂਦੇ ਆ। ਲੇਕਿਨ ਜੇ ਤੁਸੀਂ ਆਪਦੀ ਜਗ੍ਹਾ ਤੇ ਖੜੇ ਰਹੋਗੇ ਤਾਂ ਕਿਸੇ ਨਾ ਕਿਸੇ ਬੱਸ ਦੇ ਵਿੱਚ ਸੀਟ ਤੁਹਾਨੂੰ ਵੀ ਮਿਲ ਜੂਗੀ। ਜੇ ਇੱਕ ਬੱਸ ਉਧਰ ਖੜੀ, ਉਧਰ ਨੂੰ ਭੱਜੇ, ਫਿਰ ਇਸ ਬੱਸ ਵੱਲ ਨੂੰ ਭੱਜੇ, ਫਿਰ ਉਹਨੂੰ ਭੱਜੇ, ਫਿਰ ਕਿਤੇ ਫਿਰ ਕੁਝ ਨਹੀਂ ਮਿਲਣਾ। ਸੋ ਜਿਹੜੇ ਬੰਦਿਆਂ ਨੇ ਗਲਤੀਆਂ ਕੀਤੀਆਂ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਵਾਪਸ ਆ ਜਾਓ। ਉਹਨਾਂ ਦੇ ਨਾਲ ਵੀ ਅਜੇ ਜਿਹੜੇ ਆਪਣੇ ਕੋਲ ਬੰਦੇ ਗਏ ਆ, ਖੱਬੇ ਸੱਜੇ ਗਏ ਆ, ਮਾੜਾ ਵੀ ਬੋਲੇ ਆ, ਮੈਨੂੰ ਮਾੜਾ ਬੋਲੇ ਆ, ਉਹਨਾਂ ਨੂੰ ਕਹੋ ਵੀ ਭਾਈ ਤੁਸੀਂ ਹੁਣ ਦੇਖ ਲਿਆ ਸਾਰਾ ਕੁਝ, ਦੇਖ ਕੇ ਮਾਹੌਲ ਹੈ, ਅਜੇ ਚੰਗਾ ਵੇਲਾ ਜੇ ਵਾਪਸ ਆ ਜਾਓ, ਚੰਗਾ ਵੇਲਾ ਜੇ ਵਾਪਸ ਆ ਜਾਓ। ਤੁਸੀਂ ਜੋੜਨੇ ਆ ਜੀ, ਮਤਲਬ ਜੋੜਨ ਦੀ ਰਾਜਨੀਤੀ ਕਰਨੀ ਹੈ, ਚੰਗੇ ਕੰਮ ਦੀ ਰਾਜਨੀਤੀ ਕਰਨੀ ਆ। ਅਸੀਂ ਪੰਜਾਬ ਦੇ ਵਿੱਚ ਗਵਰਨੈਂਸ ਮਾਡਲ ਦੇਣਾ ਦੇਸ਼ ਵਾਸਤੇ ਤੇ ਪੰਜਾਬ ਨੂੰ ਮਾਡਲ ਤੁਸੀਂ ਦੇਣਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਹਰ ਪਾਇਲਟ ਪਟਿਆਲੇ ਵਿੱਚ ਹੋਵੇ, ਹੋ ਰਿਹਾ ਤੁਹਾਡਾ ਜਿਵੇਂ ਪਿੰਡ ਕਲੀਨਿਕ ਹੈ, ਉਹ ਸਾਰੇ ਪੰਜਾਬ 'ਚ ਪਿੰਡ ਕਲੀਨਿਕ ਬਣਨਗੇ। ਉਸ ਤੋਂ ਬਾਅਦ ਆ ਜਿਹੜਾ ਪਸ਼ੂਆਂ ਵਾਲਾ ਮੇਰਾ ਆਈਡੀਆ ਸੀ, ਮੈਂ ਕਿਹਾ ਇਹ ਬਹੁਤ ਜ਼ਰੂਰੀ ਹੈ, ਕਹਿੰਦੇ ਤੁਸੀਂ ਪਾਇਲਟ ਕਰਕੇ ਸਾਨੂੰ ਦਿਖਾ ਦਿਓ। AI ਦੇ ਉੱਤੇ ਪਾਇਲਟ ਇੱਥੇ ਹੋ ਰਿਹਾ। ਸੋ ਬਹੁਤ ਸਾਰੇ ਪਾਇਲਟ ਹੋਣਗੇ। ਸੋ ਇਹ ਇੱਕ ਤੁਹਾਡਾ ਜਿਹੜਾ ਪਟਿਆਲਾ ਦਿਹਾਤੀ ਹੈ, ਇੱਥੋਂ ਜਿਹੜੀ ਕ੍ਰਾਂਤੀ ਸ਼ੁਰੂ ਹੋਏਗੀ, ਉਹਨੂੰ ਪਹਿਲਾਂ ਪੂਰੇ ਪੰਜਾਬ 'ਚ ਤੇ ਫਿਰ ਪੂਰੇ ਦੇਸ਼ ਤੱਕ। ਬਹੁਤ ਬਹੁਤ ਧੰਨਵਾਦ। Thank you very much. God bless you. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਭਗਵੰਤ ਮਾਨ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਤੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦੀ ਜੋ ਸੋਚ ਹੈ, ਜੋ ਦਿੱਲੀ ਮਾਡਲ ਡਿਵੈਲਪਮੈਂਟ ਦਾ ਸੀਗਾ, ਉਹਨੂੰ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਵਾਸਤੇ ਪੰਜਾਬ ਦੇ ਵਿੱਚ ਜਿਹੜੀ ਐਨਰਜੀ ਦੇ ਨਾਲ, ਜਿਹੜੀ ਸ਼ਕਤੀ ਦੇ ਨਾਲ, ਜਿਹੜੀ ਸੋਚ ਦੇ ਨਾਲ, ਸਟ੍ਰੈਟਜੀ ਦੇ ਨਾਲ ਉਹਨੂੰ ਲਾਗੂ ਕੀਤਾ, ਉਹਦੇ ਤੇ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਸਾਰੇ ਪੰਜਾਬ ਦੇ ਲੋਕਾਂ ਨੇ ਉਹਦੇ ਤੇ ਮੋਹਰ ਲਾਈ ਆ। ਉਹ ਇੱਕ ਬਹੁਤ ਵੱਡੀ ਜਿੱਤ ਜਿਹੜੀ ਹੈਗੀ ਆ, ਉਹ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਦੇ ਵਿੱਚ ਹੋਈ ਆ। ਔਰ ਮੈਨੂੰ ਲੱਗਦਾ ਕਿ ਨੀਅਰਲੀ ਜਿਹੜਾ 75-80% ਜਿਹੜਾ ਹੈਗਾ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੇ 70-75% ਜਿਹੜਾ ਹੈਗਾ ਬਲਾਕ ਸੰਮਤੀ ਦੇ ਵਿੱਚ ਜਿਹੜੀਆਂ ਸੀਟਾਂ ਆਮ ਆਦਮੀ ਪਾਰਟੀ ਨੂੰ ਮਿਲੀਆਂ। ਇਹ ਇੱਕ ਬਹੁਤ ਸਾਡੇ ਵਲੰਟੀਅਰਸ ਜਿਹੜੇ ਦਿਨ ਰਾਤ ਮਿਹਨਤ ਕਰਦੇ ਆ, ਨਿਸ਼ਕਾਮ ਆਪਣੇ ਘਰੋਂ ਰੋਟੀ ਖਾ ਕੇ ਦਿਨ ਰਾਤ ਜਿਹੜੀ ਪਾਰਟੀ ਦੇ ਵਾਸਤੇ ਕੰਮ ਕਰਦੇ ਆ, ਉਹਨਾਂ ਦੀ ਮਿਹਨਤ ਜਿਹੜੀ ਹੈਗੀ ਆ, ਉਹਨਾਂ ਦੀ ਖੂਨ ਪਸੀਨੇ ਦੀ ਕਮਾਈ ਆ। ਇਹ ਪਾਰਟੀ ਵਲੰਟੀਅਰਸ ਦੀ ਪਾਰਟੀ ਆ ਜੀ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ, ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹਾਂ। ਪਟਿਆਲੇ ਦੇ ਵਿੱਚ ਮੈਂ ਕੰਮ ਕੀਤਾ, ਸਾਰੇ ਪੰਜਾਬ 'ਚ ਕੰਮ ਕੀਤਾ, ਹੁਣ ਵੀ ਮੈਂ ਪੰਜਾਬ 'ਚ ਕੰਮ ਕਰ ਰਿਹਾ। ਤੇ ਇਹ ਸਾਡੇ ਮੈਂ ਆਪਣੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਸਾਨੂੰ ਉਹਨਾਂ ਨੇ ਗਾਈਡ ਕੀਤਾ ਕਿ ਰਾਜਨੀਤੀ ਚੰਗੀ ਸਿੱਖਿਆ, ਚੰਗੀਆਂ ਸਿਹਤ ਸਹੂਲਤਾਂ, ਰੁਜ਼ਗਾਰ ਦੇ ਕੇ ਲੋਕਾਂ ਨੂੰ, ਚੰਗੀਆਂ ਸਿਵਿਕ ਕਮਿਊਨਿਟੀਜ਼ ਦੇ ਕੇ ਵੀ ਕੀਤੀ ਜਾ ਸਕਦੀ ਆ। ਜ਼ਰੂਰੀ ਨਹੀਂ ਹੈ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ ਗੁੰਮਰਾਹ ਕਰਕੇ ਜਾਂ ਸਮਾਜ ਦੇ ਵਿੱਚ ਨਫ਼ਰਤ ਫੈਲਾ ਕੇ ਜਾਂ ਲੜਾਈ ਝਗੜੇ ਕਰਾ ਕੇ ਖਰਚੇ ਤੇ ਪਰਚੇ ਦੀ ਰਾਜਨੀਤੀ ਕੀਤੀ ਜਾਵੇ। ਚੰਗੇ ਤਰੀਕੇ ਦੇ ਨਾਲ ਵੀ ਇਹਨੂੰ ਮੈਂ ਗੁੱਡ ਗਵਰਨੈਂਸ ਕਹਿੰਦਾ ਕਿ ਇੱਕ ਬਹੁਤ ਵਧੀਆ ਰਾਜਨੀਤੀ ਜਿਹੜੀ ਹੈਗੀ ਆ, ਇਹ ਪੰਜਾਬ ਚੋਂ ਸ਼ੁਰੂ, ਮਤਲਬ ਦਿੱਲੀ ਚੋਂ ਸ਼ੁਰੂਆਤ ਹੋਈ, ਪੰਜਾਬ ਦੇ ਵਿੱਚ ਇਹ ਬੂਟਾ ਫਲ ਫੁੱਲ ਰਿਹਾ ਤੇ ਅਖੀਰ ਮੈਂ ਪੂਰੀ ਉਮੀਦ ਕਰਦਾ ਕਿ ਪੂਰੇ ਦੇਸ਼ ਦੇ ਵਿੱਚ ਜਿਹੜੀ ਇਹ ਰਾਜਨੀਤੀ ਹੈ, ਕਿਉਂਕਿ ਗੋਆ ਦੇ ਵਿੱਚ ਵੀ ਔਰ ਗੁਜਰਾਤ ਦੇ ਵਿੱਚ ਵੀ ਸਾਨੂੰ ਬਹੁਤ ਭਰਵਾਂ ਹੁੰਗਾਰਾ ਮਿਲਿਆ, ਕਸ਼ਮੀਰ ਦੇ ਵਿੱਚ ਸਾਡਾ ਇੱਕ MLA ਆ ਗਿਆ, ਈਵਨ ਕੇਰਲਾ ਦੇ ਵਿੱਚ ਸਾਡੇ ਜਿਹੜੇ ਹੈਗੇ ਆ ਲੋਕਲ ਬਾਡੀਜ਼ ਸਾਨੂੰ ਜਿੱਤ ਮਿਲੀ ਆ। ਤੇ ਕਿਤੇ ਨਾ ਕਿਤੇ ਲੋਕਾਂ ਨੂੰ ਜਿਸ ਤਰ੍ਹਾਂ ਫ੍ਰੀ ਬਿਜਲੀ ਮਿਲ ਰਹੀ ਹੈ, ਹੋਮ ਡਿਲੀਵਰੀ ਆਫ ਸਰਵਿਸਿਜ਼ ਹੈ, ਕਿਸਾਨਾਂ ਨੂੰ ਪਾਣੀ ਮਿਲ ਰਿਹਾ, ਸਿਹਤ ਸਹੂਲਤਾਂ ਮਿਲ ਰਹੀਆਂ, ਪਿੰਡਾਂ ਦੇ ਵਿੱਚ ਲੋਕਾਂ ਨੂੰ ਦਵਾਈਆਂ ਫ੍ਰੀ ਮਿਲ ਰਹੀਆਂ, ਲੋਕਾਂ ਦੇ ਗੁਰਦੇ ਲਿਵਰ ਫੇਲ ਹੋਣੇ ਬੰਦ ਹੋ ਰਹੇ ਆ ਤੇ ਬੱਚਿਆਂ ਨੂੰ ਪੜ੍ਹਾਈ ਮਿਲ ਰਹੀ ਹੈ। ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਹੈਗੇ ਆ ਉਹ ਅਫਸਰ ਬਣਨ ਦੇ ਉਹ ਦੁਬਾਰਾ ਜਿਹੜੇ ਪੰਜਾਬ ਦੇ ਲੋਕ ਆ ਸੁਪਨੇ ਲੈ ਰਹੇ ਆ। ਸੋ ਮੈਂ ਇੱਕ ਵਾਰੀ ਫਿਰ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਧੰਨਵਾਦ ਵੀ ਕਰਦਾ, ਵਧਾਈਆਂ ਵੀ ਦਿੰਦਾ, ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਔਰ ਆਪਣੇ ਸਾਰੇ ਵਲੰਟੀਅਰਸ ਨੂੰ, ਜਿਹੜੇ ਕੈਂਡੀਡੇਟ ਜਿੱਤੇ ਆ ਉਹਨਾਂ ਨੂੰ ਵੀ, ਜਿਹੜੇ ਨਹੀਂ ਵੀ ਜਿੱਤੇ ਆ ਉਹਨਾਂ ਨੂੰ ਕਹਿਣਾ ਵੀ ਆਪਾਂ ਮਿਹਨਤ ਹੋਰ ਕਰਨੀ ਆ, ਸਾਡਾ ਰਸਤਾ ਇਹੀ ਆ ਵੀ ਹੋਰ ਮਿਹਨਤ ਕਰਨੀ ਆ।
ਤੇ ਅਸੀਂ ਜਿਹੜਾ ਹੈਗਾ ਪੰਜਾਬ ਨੂੰ ਇੱਕ ਇਹੋ ਜਿਹਾ ਮਾਡਲ ਦੇਣਾ ਜਿਹਦੇ ਨਾਲ ਪੰਜਾਬ ਇੱਕ ਮਾਡਰਨ ਸਟੇਟ ਹੋਵੇ, ਸਾਡੇ ਬੱਚਿਆਂ ਨੂੰ ਬਾਹਰ ਵਿਦੇਸ਼ਾਂ ਵਿੱਚ ਨਾ ਜਾਣਾ ਪਵੇ, ਧੱਕੇ ਨਾ ਖਾਣੇ ਪੈਣ, ਇੱਥੇ ਹੀ ਰੁਜ਼ਗਾਰ ਪੈਦਾ ਕਰਨਾ ਅਸੀਂ। ਇਹ ਸਾਡਾ ਅਗਲਾ ਮੈਂਡੇਟ ਹੈ ਔਰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਇਹ ਹੁਣ ਅਗਲੇ 15-20 ਦਿਨ ਦੇ ਵਿੱਚ ਮੇਰਾ ਅੱਜ ਤੋਂ ਹੀ ਮੇਰਾ ਜਿਹੜਾ ਸ਼ਡਿਊਲ ਹੈ, ਮੇਰੀ ਸਾਰੇ ਡਿਪਟੀ ਕਮਿਸ਼ਨਰ, ਸਿਵਲ ਸਰਜਨਸ ਨਾਲ ਮੀਟਿੰਗ ਹੈ। ਉਹਦੇ 'ਚ ਅਸੀਂ 10 ਲੱਖ ਦਾ ਜਿਹੜਾ ਹਰ ਪਰਿਵਾਰ ਨੂੰ ਬੀਮਾ ਹੈਗਾ, ਇਹ ਜਨਵਰੀ ਦੇ ਵਿੱਚ ਰੋਲ ਆਊਟ ਹੋਣਾ ਹੈਗਾ, ਉਹਦਾ ਕੰਮ ਸ਼ੁਰੂ ਆ ਜੀ ਸਾਡਾ। ਇਸ ਤਰ੍ਹਾਂ ਹੀ ਸਾਡੇ ਜਿਹੜੇ ਹੋਰ ਪਿੰਡਾਂ ਦੇ ਵਿੱਚ ਸਾਫ਼ ਸਫਾਈ ਹੈ, ਛੱਪੜ ਹੈ, ਸਕੂਲ ਹੈ, ਹਸਪਤਾਲ ਹੈ, ਡਿਸਪੈਂਸਰੀਆਂ, ਸੜਕਾਂ ਦਾ ਨੈਟਵਰਕ ਹੈ, ਇਹ ਸਾਰੇ ਕੰਮ ਅਸੀਂ ਜਿਹੜਾ ਹੈਗਾ ਅਸੀਂ ਪਹਿਲਾਂ ਨਾਲੋਂ ਹੁਣ ਜਿਹੜਾ ਹੈਗਾ ਹੋਰ ਹੌਸਲੇ ਨਾਲ, ਹਿੰਮਤ ਨਾਲ, ਮਿਹਨਤ ਨਾਲ ਚਾਰ ਗੁਣਾ ਸਪੀਡ ਤੇ ਕੰਮ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਮੀਡੀਆ ਨੇ ਵੀ ਸਾਡਾ ਹਮੇਸ਼ਾ ਜਿਹੜਾ ਹੈਗਾ ਉਹ ਪੋਜ਼ਿਟਿਵ ਆਊਟਲੁੱਕ ਰੱਖੀ ਹੈ ਬਾਈ ਐਂਡ ਲਾਰਜ।